ਮਾਰੀਆਂ ਜੋ ਠੱਗੀਆਂ ਹਿਸਾਬ ਦੇ ਦਿਓ, ਜਨਤਾ ਨੂੰ ਖੜ ਕੇ ਜਵਾਬ ਦੇ ਦਿਓ। ਪੈਂਦੀਆਂ ਜੇ ਵੋਟਾਂ 'ਚ ਸ਼ਰਾਬ ਦੇ ਦਿਓ, ਇਹੀ ਤੁਹਾਡੇ ਤੇ ਬਲੇਮ ਲੱਗਣੇ। ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ। ਕੌੜਾ ਸੱਚ ਬੋਲ ਕੇ ਹਿਸਾਬ ਖੋਲਾਂਗੇ, ਚੰਗੇ ਮਾੜੇ ਸਭ ਤੱਕੜੀ 'ਚ ਤੋਲਾਂਗੇ। ਮੂਰਖ ਬਣਾਈ ਫਿਰਦੇ ਆ ਜਨਤਾ, ਕਿੰਨੇ ਹੀ ਕਰਾਈ ਜਾਂਦੇ ਆਗੇ ਮਣਤਾ। ਸੱਚ ਬੋਲਤਾ ਤਾਂ ਮੇਰੇ ਤੇ ਕਲੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ। ਹੋ ਕਤਲ ਕਰਾ ਕੇ ਲਾਸ਼ ਕੋਲ ਬੈਠਦੇ, ਗਲਤੀ ਨਾ ਹੋ ਜੇ ਬੜਾ ਸੋਚ ਬੋਲਦੇ। ਅੱਤ ਦੇ ਸਕੀਮੀ ਬੜੇ ਰੋਂਗ ਬੰਦੇ ਆ, ਜਿਉਂਦੇ ਛੱਡਦੇ ਨਹੀਂ ਜਿਹੜੇ ਸਟਰੋਂਗ ਬੰਦੇ ਆ। ਹਰ ਜਗ੍ਹਾ ਕਰਦੇ ਗੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ। ਚਿਹਰਿਆਂ ਤੇ ਇਹਨਾਂ ਦੇ ਨਕਾਬ ਹੁੰਦੇ ਆ, ਸਾਡੇ ਨਾਲੋਂ ਵੱਖਰੇ ਹਿਸਾਬ ਹੁੰਦੇ ਆ। ਮਿੰਨਤਾਂ ਕਰਾਉਣੀਆਂ ਨੇ ਕੰਮ ਇਹਨਾਂ ਦੇ, ਪਾਵਰਾਂ ਤੇ ਹੁੰਦੇ ਆਗੇ ਦਮ ਇਹਨਾਂ ਦੇ। ਬੁਰੇ ਕੰਮ ਇਹਨਾਂ ਦੇ ਤੇ ਹੋਰਾਂ ਦੇ ਤਾਂ ਨੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ। ਓਏ ਅੰਤ ਦੀ ਕਹਾਣੀ ਬਸ ਅੰਤ ਹੋਣੀ ਆ, ਜੀਤ ਰਾਜ ਦੀ ਜੋ ਗੱਲ ਅੱਖ ਸੱਚ ਹੋਣੀ ਆ। ਰਾਜਿਆਂ ਦੇ ਰਾਜ ਵੀ ਖਤਮ ਹੋ ਗਏ, ਵੱਡੇ ਵੱਡੇ ਨਾਡੂ ਖਾਂ ਵੀ ਭਸਮ ਹੋ ਗਏ। ਫੋਟੋਆਂ ਤੇ ਤੁਹਾਡੇ ਵੀ ਫਰੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ, ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ।